ਮੇਰੀ ਆਪਦੀ ਜਾਨ ਦੀ ਸੁਣਾਵਾਂ?
ਹਾਂ ਹਾਂ, ਬਾਹਲੀ ਗੱਲ ਸਵਾਦ ਸਵਾਦ ਆ ਜੇ ਪੂਰੇ।
ਲੈ ਇੱਥੋਂ ਸੀ ਟੱਪਿਓ ਚੜੇ ਗੱਡੀ ਪੁੱਚੋ ਮੰਡੀ, ਰੇਲ ਗੱਡੀ।
ਪੁੱਛੋ ਮੰਡੀ, ਅੱਛਾ।
ਤਿੰਨ ਵਜੇ ਆਉਂਦੀ ਹੁੰਦੀ, ਗੰਢੇ ਤੇ ਪਕੌੜੇ, ਐਡੇ ਐਡੇ ਇਹੋ ਜਿਹੇ ਪਕੌੜੇ।
ਗੰਢੇ ਤੇ ਪਕੌੜੇ, ਅੱਛਾ, ਠੀਕ ਹੈ ਜੀ,
ਇਹ ਜਿੰਨਾ ਪੈਸੇ ਵਾਲਾ ਉਨੀ ਨੂੰ ਵੱਧ ਭੁੱਖ ਵਸੀ ਵੀ ਹੋਰ ਵੀ ਹੋਰ ਵੀ ਹੋਰ ਵੀ।
ਠੀਕ ਹੈ ਜੀ।
ਭੋਜਨ ਉੱਥੇ ਹੈ, ਭੋਜਨ ਇੱਥੇ ਵੀ ਹੈ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ BITTU BEPARWAH ਤੇ ਅੱਜ ਅਸੀਂ ਖੜੇ ਹਾਂ ਇਸ ਵਕਤ ਢਿੱਲਮ ਵਾਲੇ ਨਾ ਨਾਲੇ ਦੇ ਉੱਪਰ ਕਹਿ ਦਿੰਦੇ ਆਪਾਂ। ਇਸ ਪਾਸੇ ਜਗ ਜ਼ਿਆਦਾਤਰ ਸੁੰਨਾ ਜਿਹਾ ਰਸਤਾ ਹੀ ਹੁੰਦਾ ਜ਼ਿਆਦਾਤਰ, ਤੇ ਪਸ਼ੂ ਟੁੱਕਰ ਵਾਲਾ ਬੰਦਾ ਜ਼ਿਆਦਾਤਰ ਇੱਧਰ ਆਉਂਦਾ ਰਹਿੰਦਾ। ਮਿਹਨਤੀ ਜਿਹੜੇ ਹੁੰਦੇ ਨਾ ਕਾਮੇ ਉਹ ਲੋਕ, ਉਹ ਇੱਧਰ ਨੂੰ ਜ਼ਿਆਦਾਤਰ ਆਉਂਦੇ ਰਹਿੰਦੇ ਨੇ। ਤੇ ਇਸ ਵਕਤ ਮੈਨੂੰ ਮਿਲੇ ਨੇ ਇੱਥੇ ਬਾਪੂ ਹੋਣੀ, ਗੱਲਾਂ ਬਾਤਾਂ ਕਰਦੇ ਨੇ ਨਾਲ, ਬਹੁਤ ਘੈਂਟ ਘੈਂਟ ਗੱਲਾਂ ਬਾਤਾਂ ਕਰਦੇ ਨੇ ਇਹ। ਤੇ ਪਹਿਲਾਂ ਆਪਾਂ ਨਾਂ ਪੁੱਛ ਲਈਏ। ਬਾਪੂ ਜੀ, ਨਾਂ ਕੀ ਆ ਤੁਹਾਡਾ ਜੀ?
ਕੁੰਡਾ ਸਿੰਘ।
ਕੁੰਡਾ ਸਿੰਘ। ਤੇ ਕਿੰਨਾ ਟਾਈਮ ਹੋ ਗਿਆ ਫਿਰ ਬਾਪੂ ਇਹ ਕੰਮ ਕਾਰੋਬਾਰ ਦੇ ਵਿੱਚ ਪਿਆ ਨੂੰ ਤੁਹਾਨੂੰ?
ਕੋਈ ਸੱਤ ਅੱਠ ਸਾਲ ਹੋਇਆ।
ਸੱਤ ਅੱਠ ਸਾਲ ਹੋ ਗਏ ਹਨਾ। ਤੇ ਕਿਵੇਂ ਚੱਲ ਰਿਹਾ ਕਾਰੋਬਾਰ ਫਿਰ ਅੱਜ ਕੱਲ੍ਹ?
ਕਾਰੋਬਾਰ ਠੀਕ ਹੈ ਜੀ, ਬਹੁਤ ਵਧੀਆ।
ਜਿਵੇਂ ਹੁਣ ਤੁਹਾਨੂੰ ਪਤਾ ਬਾਪੂ, ਤੁਸੀਂ ਇਸ ਕਾਰੋਬਾਰ ਦੇ ਵਿੱਚ ਪਏ ਹੋਏ ਹੋ ਹਨਾ, ਤੇ ਕਿਹੜੇ ਮਾਲ ਦੀ ਡਿਮਾਂਡ ਜਿਹੜੀ ਰਹਿੰਦੀ ਜ਼ਿਆਦਾਤਰ ਹੁਣ?
ਹੂੰ ਹਾਂ ਹਾਂ ਹਾਂ। ਡਿਮਾਂਡ ਤਾਂ ਜੀ ਹੁਣ ਕਾਲੇ ਦੀ ਵੱਧ ਹੈ।
ਕਾਲੇ ਦੀ ਵੱਧ ਆ, ਮੰਡੀਆਂ ਤੇ ਤੁਸੀਂ ਜਾਂਦੇ ਹੋ।
ਹਾਂਜੀ
ਤੇ ਜਦੋਂ ਫਿਰ ਬਾਪੂ ਮੰਨ ਕੇ ਚੱਲ ਪੋ, ਕਈ ਵਾਰ ਕੀ ਹੁੰਦਾ, ਜਿਵੇਂ ਪਸ਼ੂ ਟੁੱਕਰ ਜਿਹੜਾ ਬੰਦਾ ਰੱਖਦਾ ਉਹਨੂੰ ਜ਼ਿਆਦਾਤਰ ਨੌਲੇਜ ਵੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਜਿਵੇਂ ਹੁਣ ਪਸ਼ੂ ਟੁੱਕਰ ਦੇ ਇੱਕ ਵੀ ਦਰਦ ਉੱਠ ਖੜਿਆ ਜਾਂ ਕੁਝ ਹੋਰ ਇਦਾਂ ਦਾ ਕੋਈ ਵਾਰ ਕੋਈ ਹੁੰਦਾ, ਉਹਦਾ ਫਿਰ ਜਿਹੜਾ ਇਲਾਜ ਤੁਸੀਂ ਆਪ ਕਰਦੇ ਹੋ ਜਾਂ ਫਿਰ ਕੋਈ ਮੰਨ ਲਓ ਬਾਹਰੋਂ ਅੰਦਰੋਂ ਕਰਾਉਣੇ ਹੁੰਦੇ ਹੋ ਜੀ?
ਹਾਂ ਹਾਂ। ਪਹਿਲੀ ਗੱਲ ਤਾਂ ਅਸੀਂ ਆਪ ਹੀ ਕਰ ਲੈਂਦੇ ਹਾਂ।
ਅੱਛਾ, ਆਪ ਕਰ ਲੈਂਦੇ ਜ਼ਿਆਦਾਤਰ।
ਜੇ ਦਰਦ ਹੋਣ ਲੱਗ ਗਿਆ, ਜਰਦਾ ਮਲੋ ਤੇ ਪਊਏ 'ਚ ਪਾ ਲਓ, ਐਂ ਹਿਲਾ ਲਓ, ਉਹਦੇ ਮੂੰਹ 'ਚ ਪਾ ਲਓ, ਦਰਦ ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ। ਜਰਦਾ ਫਿਰ ਕਾਹ ਚ ਮਿਲਾਉਂਦੇ ਹੋ ਤੁਸੀਂ?
ਦੁੱਧ 'ਚ
ਦੁੱਧ ਦੇ ਚ ਮਿਲਾ ਕੇ ਮੰਨ ਲਓ ਪਊਆ ਜਿਹੜਾ ਉਹ, ਠੀਕ ਹੈ, ਉਹਦੇ ਨਾਲ ਫਿਰ ਜਿਹੜਾ ਦਰਦ ਆ ਉਹ ਚੱਕਿਆ ਜਾਊ।
ਮੂੰਹ 'ਚ ਪਾ ਲਿਓ, ਠੀਕ ਹੈ। ਹਾਂਜੀ।
ਲੈ ਵੀ ਮਿੱਤਰੋ, ਤੁਹਾਡੇ ਲਈ ਇੱਕ ਨਵੀਂ ਗੱਲ ਤੇ ਖਾਸ ਕਰਕੇ ਮੇਰੇ ਲਈ ਵੀ ਇਹ ਗੱਲ ਨਵੀਂ ਹੋਈ ਆ ਵੀ ਜੇ ਕਿਸੇ ਪਸ਼ੂ ਦੇ ਦਰਦ ਹੁੰਦਾ ਹੋਵੇ, ਖਾਸ ਕਰਕੇ ਇਹਨਾਂ ਦੇ ਇਹਨਾਂ ਦੀ ਹੁੰਦਾ ਨਾ ਬਾਪੂ ਜ਼ਿਆਦਾਤਰ ਤਾਂ, ਵੀ ਜੇ ਕਿਸੇ ਬੱਕਰੀ ਦੇ ਦਰਦ ਹੁੰਦਾ ਹੋਵੇ, ਕਹਿੰਦੇ ਵੀ ਉਹਦੇ ਲਈ ਖਾਸ ਕਰਕੇ ਦੁੱਧ ਦੇ ਵਿੱਚ ਜਿਹੜਾ ਆਮ ਤੌਰ ਤੇ ਲੋਕ ਜਿਹੜੇ ਜਰਦਾ ਵਗੈਰਾ ਲਾਉਂਦੇ ਆ, ਤੰਬਾਕੂ ਜਿਵੇਂ ਆਪਾਂ ਬੋਲ ਦਿੰਦੇ ਆ ਨਾ, ਤੰਬਾਕੂ ਨੂੰ ਕਹਿੰਦੇ ਮਲ ਕੇ ਜਿਵੇਂ ਉਸ ਤਰ੍ਹਾਂ ਤੇ ਉਹਨੂੰ ਦੁੱਧ ਦੇ ਵਿੱਚ ਪਾਉਣਾ, ਇੱਕ ਛੋਟਾ ਜਿਹਾ ਜਿਵੇਂ ਪਊਆ ਦੀ ਕੁਝ ਵੀ ਤੁਸੀਂ ਲੈ ਲਓ ਭਾਂਡਾ, ਤੇ ਉਹਦੇ ਨਾਲ ਫਿਰ ਜਿਹੜਾ ਉਹਨੂੰ ਪਿਆ ਦਿਓ ਤੇ ਕਹਿੰਦੇ ਦਰਦ ਜਿਹੜਾ ਕਿੰਨੇ ਸਮੇਂ 'ਚ ਬਾਪੂ ਠੀਕ ਹੋ ਜਾਂਦਾ ਫਿਰ ਇਹ?
ਹੂੰ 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 ਵੀਹ ਕੁ ਮਿੰਟਾਂ 'ਚ ਹੀ।
ਵੀਹ ਕੁ ਮਿੰਟਾਂ 'ਚ ਹੋ ਜਾਂਦਾ। ਕਦੇ ਫਿਰ ਬਾਪੂ ਪਹਿਲਾਂ ਜਦੋਂ ਤੁਸੀਂ ਨਵੀਂ ਉਮਰ ਦੇ ਮੁੰਡੇ ਸੀ ਜਦੋਂ, ਉਦੋਂ ਕਦੇ ਐਂ ਨਹੀਂ ਲੱਗਿਆ ਵੀ ਆਪਾਂ ਵੀ ਕੋਈ ਐਦਾਂ ਦਾ ਕੰਮ ਕੋਈ ਹੋਰ ਕਰਨਾ ਜਾਂ ਇਹ 'ਚ ਮਜਬੂਰੀ ਸੀ ਜਾਂ ਕਿਵੇਂ ਆਉਣਾ ਪੈ ਗਿਆ ਇੱਧਰ?
ਹੂੰ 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 ਮਜਬੂਰੀ ਤਾਂ ਹੁਣ ਭਾਈ ਪਹਿਲਾਂ ਪੱਲੇਦਾਰੀ ਕਰਦੇ ਸੀ, ਦਿਹਾੜੀ ਕਰਦੇ ਸੀ, ਉਹਦਾ ਹੁਣ ਸਮਾਂ ਨਹੀਂ ਰਿਹਾ।
ਠੀਕ ਹੈ, ਠੀਕ ਹੈ,
ਚਾਰ ਪਸ਼ੂ ਲਈ ਫਿਰਦੇ, ਬਸ ਟਾਈਮ ਪਾਸ ਹੋਈ ਜਾਂਦਾ।
ਠੀਕ ਹੈ।
ਹਾਂਜੀ
ਤੇ ਮੰਨ ਲਓ ਵੀ ਵਧੀਆ ਜਿਹੜਾ ਕਾਰੋਬਾਰ ਊਂ ਚੱਲ ਰਿਹਾ।
ਹਾਂ ਵਧੀਆ।
ਜਿਹੜੇ ਹੁਣ ਦੇ ਮੁੰਡੇ ਨੇ, ਮੁੰਡੇ ਵੀ ਨੇ ਵਿੱਚ ਕੁੜੀਆਂ ਵੀ ਨੇ ਇਸ ਤਰ੍ਹਾਂ ਦੇ, ਜਿਹੜੇ ਕਹਿੰਦੇ ਆ ਵੀ ਆਈਲੈਟਸ ਕਰਕੇ ਬਾਹਰ ਜਾਣਾ, ਉਹਨਾਂ ਦੇ ਲਈ ਕੋਈ ਸੁਨੇਹਾ ਕੋਈ ਇਹੋ ਜਿਹਾ ਬਾਪੂ?
ਹਾਂਜੀ ਹਾਂ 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 ਹਾਂ
ਜਿਵੇਂ ਹੁਣ ਤੁਸੀਂ ਵੀ ਕਾਰੋਬਾਰ ਕਰਦੇ ਹੋ, ਘਰ ਪਰਿਵਾਰ ਆਪਣਾ ਇੱਧਰ ਵੀ ਤੁਰੀ ਤੁਰੀ ਜਾਂਦਾ ਨਾ, ਤੁਸੀਂ ਵੀ ਵੇਲੇ ਟਾਈਮ ਟਪਾਏ ਨੇ ਉਸ ਤਰ੍ਹਾਂ, ਤੇ ਉਹਨਾਂ ਵਾਸਤੇ ਸੁਨੇਹੇ?
ਹਾਂ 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 ਜੀ ਹਾਂ।
ਉਹਨਾਂ ਵਾਸਤੇ ਕਿਵੇਂ ਜੀ?
ਜਿਵੇਂ ਹੁਣ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ, ਉਹਨਾਂ ਨੇ ਹੁਣ ਸਾਰਿਆਂ ਨੇ ਇੱਕੋ ਹੀ ਅੱਖ ਰੱਖ ਰਹੀ ਆ ਵੀ ਮੈਂ ਤਾਂ ਬਾਹਰ ਜਾਣਾ।
ਹੂੰ ਹੂੰ ਬਾਹਰ ਦੀ ਕਾਕਾ ਪਤਾ ਕੀ ਹੈ, ਇਹ ਜਿੰਨਾ ਪੈਸੇ ਵਾਲਾ ਉਨੇ ਨੂੰ ਵੱਧ ਭੁੱਖ ਵਸੀ ਵੀ ਹੋਰ ਵੀ ਹੋਰ ਵੀ ਹੋਰ ਵੀ।
ਹਾਂਜੀ, ਠੀਕ ਹੈ ਜੀ,
ਭੋਜਨ ਉੱਥੇ ਹੈ, ਭੋਜਨ ਇੱਥੇ ਵੀ ਹੈ।
ਬਿਲਕੁਲ
ਉੱਥੇ ਬਾਹਰ ਗਏ ਦੀਆਂ ਹੱਡੀਆਂ ਵੀ ਨਹੀਂ ਹੁੰਦੀਆਂ, ਇੱਥੇ ਜੇ ਮਰ ਗਿਆ ਆਪਦੇ ਘਰਾਂ 'ਚ ਹੱਡੀਆਂ ਆਪਦੇ ਪਿੰਡ 'ਚ ਫੂਕ ਤਾਂ ਦੇਊ ਅਗਲਾ।
ਬਿਲਕੁਲ ਬਿਲਕੁਲ।
ਹੈਂ
ਹੁਣ ਜਿਵੇਂ ਆਪਾਂ ਜੇ ਗੱਲ ਕਰੀਏ, ਜਿਵੇਂ ਹੁਣ ਕਈ ਹੁੰਦੇ ਨੇ ਧੀ ਪੁੱਤ ਇਸ ਤਰ੍ਹਾਂ ਦੇ ਜਿਹੜੇ ਬਾਹਰ ਨੂੰ ਚੱਲ ਜਾਂਦੇ ਆ, ਪਰ ਕਹਿੰਦੇ ਅਸੀਂ ਮਾਂ ਪਿਓ ਨੂੰ ਪਿਆਰ ਕਰਦੇ ਆ।
ਹੂੰ
ਪਰ ਗੱਲ ਇਹ ਹੈ ਵੀ ਜੇ ਹੁਣ ਮਾਂ ਪਿਓ ਨੂੰ ਅੱਧੀ ਰਾਤ ਨੂੰ ਵੇਲੇ ਕੁਵੇਲੇ ਕੋਈ ਲੋੜ ਪੈ ਜੇ ਤਾਂ ਕੀ ਗੱਲ ਉਹ ਪਹੁੰਚ ਜਾਣਗੇ?
ਹਾਂ, ਬਿਲਕੁਲ ਨਹੀਂ ਆ ਸਕਦੇ, ਨਹੀਂ ਆ ਸਕਦੇ।
ਬਿਲਕੁਲ ਨਹੀਂ ਨਾ ਆ ਸਕਦੇ। ਵੀ ਉਸ ਤਰ੍ਹਾਂ ਦੀ ਗੱਲਬਾਤ ਕਰਦਾ, ਤੁਹਾਡੇ ਵੀ ਜੇ ਕੋਈ ਲਾਣੇ ਵਿੱਚੋਂ ਜੇ ਕੋਈ ਜਵਾਕ ਬਾਹਰ ਜਾਂਦਾ ਹੁੰਦਾ ਤਾਂ ਫਿਰ ਉਹਨੂੰ ਤੁਸੀਂ ਕੀ ਸੁਨੇਹਾ ਦਿੰਦੇ ਹੁੰਦੇ ਹੋ?
ਸਾਡੇ ਗਿਆ ਹੀ ਨਹੀਂ ਜੀ ਕੋਈ, ਨਹੀਂ ਗਿਆ ਹੀ ਨਹੀਂ।
ਹਜੇ ਤੱਕ ਤਾਂ ਕੋਈ ਗਿਆ ਨਹੀਂ ਹੈ। ਠੀਕ ਹੈ।
ਜੋ ਅਸੀਂ ਨਹੀਂ ਗਏ ਉਹ ਕੀ ਜਾਊਗਾ?
ਤੇ ਬਾਪੂ ਫਿਰ ਕੋਈ ਵਿਆਹ ਵਾਲੀ ਕੋਈ ਨਿੱਘੀ ਜਿਹੀ ਯਾਦ ਤਾਜ਼ੀ ਕਰ ਜੇ ਵੀ ਤੇਰੇ ਵਿਆਹ ਵੇਲੇ ਟਾਈਮ ਦੀ ਗੱਲ ਸੀ।
ਹਾਂ ਅੱਛਾ, ਮੇਰੇ ਵਿਆਹ ਵੇਲੇ ਨਿੱਕੀ ਜਿਹੀ ਗੱਲ ਸੁਣਾਵਾਂ, ਮੇਰੀ ਆਪਦੀ ਜਾਨ ਦੀ ਸੁਣਾਵਾਂ।
ਹਾਂ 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 ਬਾਹਲੀ ਗੱਲ ਸਵਾਦ ਸਵਾਦ ਆ ਜੇ ਪੂਰੇ।
ਲੈ ਇੱਥੋਂ ਅਸੀਂ ਟੱਪਿਓ ਚੜ੍ਹੇ ਗੱਡੀ ਭੁੱਚੋ ਮੰਡੀ, ਰੇਲ ਗੱਡੀ ਤਿੰਨ ਵਜੇ ਆਉਂਦੀ ਹੁੰਦੀ।
ਪੁੱਛੋ ਮੰਡੀ। ਅੱਛਾ ਅੱਛਾ, ਨੇੜੇ ਜਿਹੇ ਨੂੰ ਆ ਜਾਓ ਬਾਈ।
ਜਦੋਂ ਉੱਥੇ ਸਟੇਸ਼ਨ 'ਤੇ ਉੱਤਰ ਗਏ, ਉੱਥੇ ਮੂਹਰੇ ਆ ਗਈ ਟਰਾਲੀ।
ਹਾਂਜੀ। ਅੱਛਾ ਜੀ।
ਕੁਛ ਤਾਂ ਟਰਾਲੀ ਚੜ੍ਹ ਚੜ੍ਹ ਗਏ, ਕੁਛ ਕੱਚਾ ਰਾਹ ਸੀ, ਪੈਦਲ ਤੁਰ ਪਏ।
ਅੱਛਾ,
ਹਾਂ, ਜਦੋਂ ਜੰਨ ਗਈ ਬੱਲੇ ਬੱਲੇ, ਜੰਨ ਆ ਗਈ, ਜੰਨ ਆ ਗਈ। ਅਖੇ ਵੀ ਰੋਟੀ ਜੰਨ ਨੂੰ ਕਾਹਦੀ ਇਹ ਕਿ ਜੀ ਗੰਢੇ ਤੇ ਪਕੌੜੇ, ਐਡੇ ਇਹੋ ਜਿਹੇ ਪਕੌੜੇ ਗੁੱਠਿਆਂ
ਗੰਢੇ ਤੇ ਪਕੌੜੇ। ਅੱਛਾ, ਠੀਕ ਹੈ।
ਆਹ ਖਾ ਲਏ ਜੀ।
ਹਾਂਜੀ,
ਅਖੇ ਵੀ ਤੜਕੇ ਬਰਾਤ ਨੂੰ ਰੋਟੀ ਵਧੀਆ ਦੇਣੀ ਹੈ, ਕੀ ਬਣਾਈਏ?
ਠੀਕ ਹੈ ਜੀ। ਹਾਂਜੀ।
ਅਖੇ ਜੀ ਪੇਠਾ ਬਣਾਓ।
ਅੱਛਾ ਜੀ।
ਬਾਜੀ ਵੱਧ ਤੋਂ ਵੱਧ ਜ਼ੋਰ ਲਾ ਕੇ ਪੇਠਾ ਖਵਾਤਾ, ਬਜਾ ਜੈਕਾਰ ਹੋ ਗਈ।
ਹਾਂਜੀ। ਅੱਛਾ, ਇੰਨਾ ਕੀ ਕੁਛ ਹੁੰਦਾ ਸੀ?
ਬਹੁਤ ਸਹੀ ਕੁਛ ਹੁੰਦਾ। ਅੱਛਾ, ਜਿਹੜਾ ਹੁੰਦਾ ਲੱਡੂ ਮਿੱਠਾ, ਇੱਕ ਤਾਂ ਐਡੀਆਂ ਐਡੀਆਂ ਹੁੰਦੀਆਂ ਥਾਲੀਆਂ, ਇੱਕ ਥਾਲੀ ਧਰਦਾ ਜਾਂਦਾ, ਇੱਕ ਐਡਾ ਗਲਾਸ ਪਾਣੀ ਦਾ ਧਰਦਾ ਜਾਂਦਾ, ਇੱਕ ਕੋਲੇ ਬਾਠਲੀ ਹੁੰਦੀ ਮਿੱਟੀ ਦੀ, ਉਹ ਲੱਡੂ ਥਾਲੀ ਦੇ ਵਿੱਚ ਐਂ ਮਾਰਦਾ ਵੀ ਡਲਾ ਵੱਜਦਾ ਹੁੰਦਾ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਠੀਕ ਹੈ।
ਅੱਛਾ, ਅਸੀਂ ਭੰਨਦੇ ਅਸੀਂ ਵੀ ਨਹੀਂ ਸੀ, ਗੱਭਰੂ ਸੀ, ਖਿੱਚੀ ਜਾਂਦੇ, ਕੋਈ ਦਿੱਕਤ ਨਹੀਂ ਸੀ।
ਹਾਂਜੀ, ਠੀਕ ਹੈ।
ਹਾਂ,
ਤੇ ਜਿਵੇਂ ਬਾਪੂ ਪਹਿਲਾਂ ਨਾ ਜਿਹੜੇ ਬੰਦੇ ਹੁੰਦੇ ਸੀ ਜ਼ਿਆਦਾਤਰ ਕਹਿੰਦੇ ਖੁਰਾਕ ਬੜੀ ਖੁੱਲੀ ਸੀ, ਵਿੱਚ ਵਿੱਚ ਕਹਿੰਦੇ ਕਈਆਂ ਨੂੰ ਤਾਂ ਵੀ ਕੜਾਹ ਖਾਣਾ ਵੀ ਕਹਿੰਦੇ ਸੀ, ਕਹਿੰਦੇ ਦੋ ਦੋ ਤਿੰਨ ਤਿੰਨ ਕਿਲੋ ਬੰਦੇ ਕੜਾਹ ਖਾ ਜਾਂਦੇ ਹਨਾ।
ਖਾ ਜਾਂਦੇ ਸੀ, ਖਾ ਜਾਂਦੇ ਸੀ,
ਉਦੋਂ ਦਾ ਕੋਈ ਤੁਹਾਡੇ ਨਾਲ ਦਾ ਕੋਈ ਬੰਦਾ ਹੈਗਾ ਸੀ ਸੱਪ ਕੋਈ ਇਹੋ ਜਿਹਾ?
ਹਜੇ ਹੈਗਾ ਮੀਖੂ,
ਹਜੇ ਹੈਗਾ।
ਖਾ ਜਾਂਦਾ।
ਉਹ ਕਹਿੰਦਾ ਮੈਂ ਕਿਲੋ ਕਿਉਂ ਜੇ ਖਾ ਜੂ ਵਾਲਾ ਕਹਿੰਦਾ।
ਭੈਣ ਕਮਾਲ ਹੈ।
ਉਹ ਸਾਲਾ ਬੰਦਾ ਐਡਾ ਕੀ ਹੈ।
ਅੱਛਾ, ਤੇ ਹੁਣ ਨਾਲ ਨਾਲ ਆਪਾਂ ਦੂਜੇ ਬਾਪੂ ਨਾਲ ਵੀ ਗੱਲਬਾਤ ਸਾਂਝੀ ਕਰਦੇ, ਮੈਂ ਕਿ ਮੈਂ ਉਹਨਾਂ ਦੇ ਵੀ ਲਾਉਣਾ ਹੁਣ ਨਾਲ ਨਾਲ।
ਹਾਂ, ਹੈ
ਤੇ ਬਾਪੂ ਸਤਿ ਸ੍ਰੀ ਅਕਾਲ।
ਤੇ ਐਂ ਦੱਸੋ ਪਹਿਲਾਂ ਵੀ ਨਾਮ ਕੀ ਹੈ ਤੁਹਾਡਾ?
ਨਾ ਦਰਸ਼ਨ ਸਿੰਘ।
ਦਰਸ਼ਨ ਸਿੰਘ। ਦਰਸ਼ਨ ਸਿੰਘ ਬਾਪੂ ਦਾ ਨਾਂ, ਤੇ ਬਾਪੂ ਨਾਲ ਇੱਕ ਗੱਲਬਾਤ ਕਰਦੇ ਆ, ਪੁਰਾਣੀ ਯਾਦਗਾਰ ਸਾਂਝੀ ਕਰਾਂਗੇ। ਬਾਪੂ, ਜਦੋਂ ਤੁਹਾਡਾ ਵਿਆਹ ਹੋਇਆ, ਦੇਖ ਦਿਖਾਈ ਹੋਈ ਸੀ? ਕਾਈ ਮੜਤੇ ਆਈ ਮੜਤੇ, ਤੇ ਚਾਅ ਚੂ ਜਿਹਾ ਹੈਗਾ ਸੀ ਉਦੋਂ?
ਨਾ ਨਾ,
ਕਿੰਨਾ ਕੁ ਚਾਅ ਜਿਵੇਂ ਹੁਣ ਦੇ ਮੁੰਡਿਆਂ ਨੂੰ ਹੁੰਦਾ ਵੀ ਵਿਆਹ ਕਰਾਉਣ ਦਾ ਬੜਾ ਚਾਅ, ਉਦੋਂ ਕੋਈ ਚਾਅ ਨਹੀਂ ਸੀ।
ਹੈ, ਉਦੋਂ ਕੋਈ ਚਾਅ ਨਹੀਂ ਸੀ ਇੰਨਾ।
ਤੇ ਫਿਰ ਕਿਵੇਂ ਜੇ ਮਾਹੌਲ ਰਿਹਾ ਜਦੋਂ ਮੰਨ ਲਓ ਪਹਿਲੀ ਵਾਰ ਦੇਖਿਆ, ਕਿਵੇਂ ਜੇ ਲੱਗਿਆ ਬਹੂ ਨੂੰ?
ਔਰ ਮੇਰਾ ਤਾਂ ਭਾਈ ਵੀ ਹੁਣ ਗਿਆ ਸੀ ਤੇ ਉੱਥੇ ਉਹਨਾਂ ਦਾ ਹੋ ਗਿਆ ਸਾਡਾ ਗਾੜਾ, ਉਹ ਕਹਿੰਦੇ ਇਹਨੂੰ ਵੀ ਤੋਰ ਦੇ ਆਪਾਂ, ਐਂ ਤੋਰ ਐਂ ਹੋ ਗਿਆ।
ਅੱਛਾ ਅੱਛਾ, ਆਈ ਹੋ ਗਿਆ। ਤੇ ਬਾਪੂ ਹੁਣ ਕਾਰੋਬਾਰ ਫਿਰ ਨਾਲ ਇਹਦੇ ਹੋਰ ਕੀ ਕੀ ਚੱਲਦਾ?
ਮੁੰਡਾ ਬਸ ਦਿਹਾੜੀ ਦੱਪਾ ਲਾ ਲੈਂਦਾ, ਦੋ ਮੁੰਡੇ ਮੇਰੇ ਪ੍ਰਗਟ ਹੋ ਗਿਆ, ਉਹ ਦੋਨੇ ਕੰਮ ਕਰਦੇ।
ਅੱਛਾ, ਠੀਕ ਹੈ ਜੀ। ਅੱਛਾ, ਦੋਨੇ ਇਹ ਮੰਨ ਲਓ ਇਹੀ ਕੰਮ ਕਰ ਜਿਹੜਾ ਕਰਦੇ ਆ ਵੀ ਆਮ ਤੌਰ ਤੇ ਜਿਹੜਾ ਆਪਣਾ ਕਹਿੰਦੇ ਵੀ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਚੱਲ ਰਿਹਾ। ਤੇ ਬਾਪੂ, ਜ਼ਿੰਦਗੀ 'ਚ ਕੋਈ ਦਿਨ ਐਸਾ ਹੋਵੇ ਜਿੱਦੇ ਤੁਸੀਂ ਬਹੁਤ ਜ਼ਿਆਦਾ ਹੱਸੇ ਹੋਵੋ?
ਬਥੇਰੇ ਵਾਰੀ ਹੱਸੀ ਜਾਂਦੇ ਆ
ਨਹੀਂ, ਫੇਰ ਵੀ ਕੋਈ ਗੱਲ ਐਸੀ ਕੋਈ ਯਾਦ ਤੁਹਾਡੀ ਤਾਜੀ?
ਅਸੀਂ। ਅਸੀਂ ਲੇਬਰ 'ਚ ਬੜਾ ਹੱਸੇ ਸੀ ਬਹੁਤ।
ਠੀਕ ਹੈ, ਕੋਈ ਗੱਲ ਜਿਹੜੀ ਯਾਦਗਾਰੀ ਕੋਈ ਤਾਜੀ ਉਹੋ ਜੀ ਹੋ ਜੇ, ਕੋਈ ਕੋਈ ਚੁਟਕਲਾ ਸੁਣਾ ਦਿਓ, ਕੋਈ ਚੁਟਕਲਾ।
ਉਹੀ ਹੁਣ ਕੋਈ ਨਹੀਂ ਯਾਦ ਹੈ। ਨਹੀਂ ਨਹੀਂ, ਕੁਝ ਕਹਿਣਾ ਮਸਲਾ ਹੈ ਨਹੀਂ।
ਹੈਂ, ਕਿਹੜੀ ਗੱਲ ਜਿਹੜੀ? ਹਾਂ,
ਬਾਪੂ, ਜਿਹੜੇ ਇਹ ਕੰਮ 'ਚ ਤੁਹਾਨੂੰ ਕਿੰਨੇ ਸਾਲ ਹੋ ਗਏ?
ਇਹ 'ਚ ਸਾਨੂੰ ਪੰਜ ਸੱਤ ਸਾਲ ਹੋਏ ਨੇ,
ਠੀਕ ਹੈ ਜੀ,
ਬੜੇ ਸਾਲ ਨਹੀਂ ਹੋਏ। ਉਦੋਂ ਕੋਈ ਇਹਨਾਂ ਨੇ ਲਈਆਂ, ਉਦੋਂ ਮੈਂ ਲਈਆਂ ਸੀ।
ਠੀਕ ਹੈ ਜੀ। ਜਿਵੇਂ ਨਾ ਬਾਪੂ ਹੁਣ ਜਿਹੜੇ ਰੋਗ ਚੱਲੇ ਨੇ, ਉਹਦੇ ਚ ਇੱਕ ਸੈੱਲਾਂ ਦਾ ਰੋਗ ਚੱਲਿਆ, ਕਹਿੰਦੇ ਉਹਦੇ ਵਾਸਤੇ ਬੱਕਰੀ ਦਾ ਦੁੱਧ ਬਾਹਲਾ ਵਧੀਆ ਮੰਨਿਆ ਜਾਂਦਾ,
ਹਾਂ, ਉਹ ਤੁਰਤੀ ਬਿਨਾਂ ਮਤਲਬ ਜੋ
ਤੁਰਤ ਪੀਣਾ ਪੈਂਦਾ ਉਹ। ਮੰਨ ਲਓ ਜਦੋਂ ਕਹਿੰਦਾ ਵੀ ਜਿਵੇਂ ਤੁਰਤ ਨਾਲ ਦੀ ਨਾਲ ਚਵਾ ਕੇ, ਤੇ ਉਹ ਕੀ ਕਾਰਨ ਜਿਹੜਾ ਮੰਨ ਲਓ ਸੈੱਲਾਂ ਵਾਸਤੇ ਚੰਗਾ ਮੰਨਿਆ ਜਾਂਦਾ ਇਹ
ਸਿਹਤਾਂ ਵਾਸਤੇ ਚੀਜ਼ ਕੁੱਲ ਖਾਂਦੀ ਹੈ।
ਕੁੱਲ ਚੀਜ਼ ਬੱਕਰੀ ਜਿਹੜੀ ਖਾਂਦੀ ਆ?
ਹਾਂ, ਅੱਕ ਵੀ ਅੱਕ ਵੀ ਖਾਂਦੀ ਹੈ
ਜਿਵੇਂ ਮੰਨ ਕੇ ਚੱਲ ਪਓ ਵੀ ਜੜੀਆਂ ਬੂਟੀਆਂ 'ਚ ਹੀ ਆ ਜਾਂਦਾ ਚੀਜ਼ ਉਹ। ਹਾਂਜੀ
ਤੇ ਮਲਾ ਵੀ ਖਾਂਦੀ ਹੈ, ਧਤੂਰਾ ਵੀ ਖਾ ਜਾਂਦੀ ਹੈ।
ਹਾਂਜੀ ਹਾਂਜੀ।
ਧਤੂਰਾ ਆਪਾਂ ਬੰਦਾ ਖਾ ਲਈਏ,
ਧਤੂਰਾ ਖਾ ਨਹੀਂ ਸਕਦਾ ਕਹਿੰਦੇ, ਬਹੁਤ ਨਸ਼ੇ ਵਾਲਾ ਹੁੰਦਾ ਨਾ।
ਬੰਦੇ ਨੂੰ ਮਾਰ ਦਿੰਦਾ, ਉਹ ਵੀ ਖਾ ਜਾਂਦੀ ਹੈ।
ਹਾਂ ਹਾਂ, ਉਹ ਵੀ ਖਾ ਜਾਂਦੀ ਆ।
ਇਹ ਕੁੱਲ ਚੀਜ਼ ਖਾਂਦੀ ਹੈ।
ਤੇ ਇੱਕ ਕਹਿੰਦੇ ਨਾ ਵੀ ਦਵਾਈ ਦਾ ਜਿਹੜਾ ਕੰਮ ਕਰਦਾ ਬੱਕਰੀ ਦਾ ਜਿਹੜਾ ਦੁੱਧ ਹੁੰਦਾ, ਤੇ ਸੈੱਲਾਂ ਵਾਲਿਆਂ ਵਾਸਤੇ ਕੀ ਮੰਨ ਲਓ ਬਹੁਤ ਜ਼ਿਆਦਾ ਰੋਗਾਂ ਵਾਸਤੇ ਇਹ ਤੰਦਰੁਸਤ ਕਰਦਾ। ਤੇ ਧੰਨ ਜਿਗਰ ਇਹਨਾਂ ਦੇ ਵੀ ਨੇ ਜਿਹੜੇ ਮੰਨ ਲਓ ਇੰਨੇ ਨਾ ਵੀ ਮਿਹਨਤ ਮਜ਼ਦੂਰੀ ਇੰਨੀ ਕਾਰੋਬਾਰ ਇਹ ਕਰਦੇ ਨੇ। ਤੇ ਅੱਛਾ, ਉਧਰ ਗੱਡੀ ਵੀ ਆ ਰਹੀ ਹੈ, ਉਹਨਾਂ ਨੇ ਲੰਘਣਾ ਹੋਊ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੰਘ ਜਾਣ ਤੋਂ, ਲੰਘ ਜਾਣ ਤੋਂ। ਤੇ ਗੱਲਾਂ ਬਾਤਾਂ ਕਰੀਆਂ, ਹਾਂ ਹਾਂ ਜੀ ਕਰ ਲਓ। ਗੱਲਾਂ ਬਾਤਾਂ ਬਾਪੂ ਨਾਲ ਕਰੀਆਂ, ਸਾਨੂੰ ਘੈਂਟ ਲੱਗੀਆਂ। ਬਾਪੂ ਦਰਸ਼ਨ ਦੇ ਨਾਲ ਵੀ ਤੇ ਇੱਕ ਬਾਪੂ ਦੂਸਰੇ ਸੀਗੇ ਨਾਲ, ਤੇ ਉਹਨਾਂ ਨਾਲ ਵੀ ਗੱਲਾਂ ਬਾਤਾਂ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਸਾਡੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਵੀ ਕਰਿਓ ਹਨਾ। ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਸਾਨੂੰ ਬਾਪੂ ਦੀਆਂ ਗੱਲਾਂ ਕਿਵੇਂ ਲੱਗੀਆਂ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।